ਲਓ ਬਾਈ, ਤਿੰਨ ਬਛੇਰੀਆਂ ਲੈ ਕੇ ਆਏ ਤੁਹਾਡੇ ਲਈ, ਪੂਰੀਆਂ ਚੋਟੀ ਦੀਆਂ ਤਿੰਨੇ, ਇੱਕ ਤੋਂ ਇੱਕ ਵੱਧ ਕੇ ਹੈ। ਪਹਿਲੀ ਬਛੇਰੀ ਹੈ ਜੀ ਰਤਨਾਕਰ ਲਾਈਨ ਦੀ, ਇੰਦਰ ਘੋੜੇ ਦੀ ਬੱਚੀ ਹੈ ਤੇ ਗਿਆਰਾਂ ਮਹੀਨੇ ਉਮਰ ਹੈ। ਮੈਂ ਕਹਿੰਦਾ ਵੀ ਬਛੇਰੀ ਬਹੁਤ ਚੰਗੀ ਬਣਨ ਵਾਲੀ ਹੈ, ਬਹੁਤ ਜ਼ਿਆਦਾ ਬਰੀਕੀਆਂ 'ਚ ਹੈ। ਬਾਕੀ ਇੰਦਰ ਘੋੜੇ ਦੇ ਬੱਚੇ ਕੱਦ ਵੀ ਬਹੁਤ ਕਰਦੇ ਆ, ਕਿਉਂ ਬੱਚੀ ਗਿਆਰਾਂ ਮਹੀਨਿਆਂ ਦੀ ਉਮਰ 'ਚ ਕਿੰਨਾ ਕੱਦ ਕਰ ਚੁੱਕੀ ਹੈ। ਬਾਕੀ ਮੱਥੇ ਤੇ ਫੁੱਲ, ਇੱਕ ਸਾਈਡ ਦੇ ਦੋ ਪੈਰ ਇਹਦੇ ਚਿੱਟੇ ਆ। ਬਣਤਰਾਂ ਦੀ ਵੀ ਬਹੁਤ ਚੰਗੀ ਹੈ ਬੱਚੀ, ਖੜਨੀ ਖੁੜਨੀ ਬਾ ਕਮਾਲ ਹੈ ਇਹਦੀ। ਧੌਣ ਵੇਖੋ ਕਿੰਨੀ ਇਹਦੀ ਬਰੀਕ ਪਈ ਹੈ। ਬਾਕੀ ਅੰਗਾਂ ਪੈਰਾਂ ਦੀ ਮਜ਼ਬੂਤ ਹੈ, ਪੂਰੀ ਤੰਦਰੁਸਤ ਬੱਚੀ ਹੈ, ਤੁਰੀ ਫਿਰਦੀ ਤੁਹਾਡੇ ਸਾਹਮਣੇ ਦੇਖ ਲਓ, ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ। ਕੰਨ ਕੁੰਨ ਵੀ ਬਾਹਲੇ ਚੰਗੇ ਆ ਇਹਦੇ ਤੇ ਇਹਨੇ ਚੰਗੀ ਬਰੀਡ ਪੈਦਾ ਕਰਨੀ ਹੈ, ਇਹਦੇ 'ਚ ਵੀ ਕੋਈ ਸ਼ੱਕ ਵਾਲੀ ਗੱਲ ਨਹੀਂ, ਕਿਉਂ ਖੁਦ ਚੰਗੀ, ਇਹਦੀ ਮਾਂ ਚੰਗੀ, ਇਹਦਾ ਬਾਪ ਚੰਗਾ, ਸਾਰਾ ਖਾਨਦਾਨ ਹੀ ਚੰਗਾ ਆ ਗਿਆ ਮੁੱਢ ਤੋਂ ਲੈ ਕੇ। ਆ ਤੇਲੀ ਕਮੈਤ ਆ ਗਈ ਜੀ ਬੱਚੀ, ਤਿੰਨ ਪੈਰ ਚਿੱਟੇ, ਮੱਥੇ ਪਟਾ, ਤੇਈ ਮਹੀਨੇ ਉਮਰ ਹੈ ਤੇ ਸੱਠ ਇੰਚ ਕੱਦ ਹੈ। ਰਣੀਏ ਵਾਲੇ ਦੇਵਰਾਜ ਘੋੜੇ ਦੀ ਪੋਤੀ ਹੈ, ਸੰਤਾਂ ਵਾਲਾ ਮਸ਼ਹੂਰ ਘੋੜਾ ਮੋਗੇ ਸਾਈਡ ਕੰਨੀ, ਉਹਦੀ ਇਹ ਬੱਚੀ ਹੈ। ਤੇ ਦਾਦਾ ਇਹਦਾ ਜੀ ਦਿਲਬਾਗ ਰਣੀਆਂ ਤੇ ਪੜਦਾਦਾ ਅਲੀਸ਼ਾਨ ਰੋਹਿਤਗੜ੍ਹ ਵਾਲਾ। ਲੈਣ ਤਾਂ ਚੰਗੀ ਹੈ ਹੀ ਹੈ, ਬੱਚੀ 'ਚ ਮਜ਼ਬੂਤੀਆਂ ਤੇ ਬਰੀਕੀ ਚੈੱਕ ਕਰੋ ਵੀ ਕੰਨ ਵੀ ਪੂਰਾ ਚੰਗਾ, ਉਧਰੋਂ ਸੁੰਬ ਵੀ ਪੂਰਾ ਚੰਗਾ, ਪੂਰੀ ਖੁੱਲ੍ਹੀ ਬਾਡੀ ਵਾਲੀ ਆ, ਮਾਰਵਾੜੀ ਬਰੀਕੀਆਂ ਨਾਲ ਤੁਰਦੀ ਦੇਖੋ ਕਿੰਨੇ ਨਖਰੇ 'ਚ, ਖੜਨੀ ਖੁੜਨੀ ਵੀ ਪੂਰੀ ਰੋਹਬ ਵਾਲੀ ਹੈ। ਮੈਂ ਕਹਿੰਦਾ ਵੀ ਆਪਦੇ ਆਪ ਨੂੰ ਪਰਫੋਰਮੈਂਸ ਲਈ ਦੱਸਦੀ ਹੈ ਵੀ ਭਾਈ ਮੈਂ ਕੋਈ ਚੀਜ਼ ਹੈ। ਦੇਖੋ ਕਿਵੇਂ ਜਾਂਦੀ ਮੋਰਨੀ ਵਾਂਗੂ ਪੈਲਾਂ ਪਾਉਂਦੀ। ਵਾਕਈ ਜੇ ਕਿਸੇ ਨੇ ਇੱਕ ਘੋੜੀ ਰੱਖਣੀ ਹੈ ਨਾ, ਤੇ ਜਦੋਂ ਫੜ ਕੇ ਗੇੜਾ ਦਿੱਤਾ ਨਾਲ, ਮੈਂ ਕਹਿੰਦਾ ਵੀ ਸਵਾਦ ਆ ਜੂ, ਪੈਸੇ ਲਾਇਆਂ ਦਾ ਵੀ ਉਦੋਂ ਹੀ ਮੁੱਲ ਮੁੜ ਜਾਣਾ। ਬੱਚਾ ਤਾਂ ਇਹਨੇ ਚੰਗਾ ਦੇਣੇ ਦੇਣਾ, ਕੋਈ ਸ਼ੱਕ ਵਾਲੀ ਨਹੀਂ। ਇਹੋ ਜਿਹੀਆਂ ਘੋੜੀਆਂ ਨੂੰ ਚੰਗੇ ਬਰੀਡਰ ਪਸੰਦ ਕਰਦੇ ਆ ਵੀ ਚੰਗੇ ਬੱਚੇ ਪੈਦਾ ਕਰਨ ਲਈ। ਤੁਸੀਂ ਗੌਰ ਨਾਲ ਦੇਖ ਲਓ, ਕੋਈ ਬਾਲ ਭੌਰੀਆਂ ਦੀ ਗਲਤ ਨਹੀਂ, ਸਾਰੇ ਜਾਨਵਰਾਂ ਦੀਆਂ ਬਾਲ ਭੌਰੀਆਂ ਕਲੀਅਰ ਆ ਜਿੰਨੇ ਵੀ ਆਪਾਂ ਵੀਡੀਓ 'ਚ ਦਿਖਾਵਾਂਗੇ। ਲੋਕੇਸ਼ਨ ਹੈ ਜੀ ਪਿੰਡ ਅਠੱਤੀ ਬੀਬੀ, ਨੇੜੇ ਗੈਸਿੰਗਪੁਰ ਮੰਡੀ, ਜ਼ਿਲ੍ਹਾ ਸ਼੍ਰੀ ਗੰਗਾ ਨਗਰ, ਰਾਜਸਥਾਨ। ਇੱਕ ਬਛੇਰੀ ਨੁਕਰੀ ਆ ਆਉਂਦੀ ਜੀ ਭੱਜੀ, ਛੇ ਮਹੀਨੇ ਉਮਰ ਹੈ, ਮਾਂ ਵੀ ਨੁਕਰੀ ਘੋੜੀ ਆ ਬਾਹਠ ਇੰਚ ਕੱਦ ਦੀ ਤੇ ਆਪ ਇਹ ਜੀ ਹਬੋਰ ਲਾਈਨ ਦੇ ਘੋੜੇ ਦੀ ਬੱਚੀ ਹੈ। ਬਿਲਕੁਲ ਸਪੋਟਲੈਸ ਹੈ, ਨਵੇਂ ਬੰਦਿਆਂ ਲਈ ਬਹੁਤ ਫਾਇਦੇ ਦਾ ਸੌਦਾ ਹੈ।